ਲਿਆਓ ਭਾਈ, ਮੈਂ ਚਾਹ ਬਣਾਵਾਂ।
ਤੁਸੀਂ ਬਣਾਓ ਜਾਨੂ। ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ।
ਫੇਰ ਗੱਲ
ਸੋ ਤੁਸੀਂ ਅਹ, ਇਸ ਤੋਂ ਪਹਿਲਾਂ ਦੇਖਿਆ ਸੀਗਾ ਬਲੌਗ ਵੀ ਅਸੀਂ ਬਰੋਟਾ ਫਾਰਮ ਗਏ ਸੀਗੇ। ਬਹੁਤ ਸੋਹਣੇ ਜਿਹੜੇ ਵੀ ਪੁਰਾਣੇ ਸੱਭਿਆਚਾਰਕ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਉੱਥੇ ਤੁਹਾਨੂੰ ਦੇਖਣ ਨੂੰ ਮਿਲੀਆਂ, ਯਾਦਾਂ ਜਿਹੜੀਆਂ।
ਉੱਠ ਗਿਆ ਲੈ ਆ।
ਜੇ ਪੈ ਕੇ ਖੇਲਦਾ ਖੇਲੀ ਜਾਣ ਦੇ।
ਚੱਕ ਲਿਆ। ਇਹ ਨਹੀਂ ਦੀਦੀ, ਥੱਲੇ ਗਲੋਟ ਨਹੀਂ ਖਾ ਕੇ ਗਿਰੂਗਾ, ਇੱਥੇ ਚੱਕ ਲਿਆ।
ਨਹੀਂ ਨਹੀਂ, ਗੱਡੀ 'ਚ ਮੈਂ ਲਾਇਆ ਵਾ, ਪੈ ਕੇ ਖੇਲੀ ਜਾਣ ਦੇ, ਜੇ ਪੈ ਕੇ ਖੇਲਦਾ।
ਅੱਛਾ, ਤੇ ਪੁਰਾਣੇ ਸੱਭਿਆਚਾਰਕ ਦੇ ਨਾਲ ਚੀਜ਼ਾਂ ਜੁੜੀਆਂ ਹੋਈਆਂ ਤੁਹਾਨੂੰ ਦਿਖਾਈਆਂ, ਤੁਹਾਡੀਆਂ ਯਾਦਾਂ ਜਿਹੜੀਆਂ ਤਾਜ਼ੀ ਕੀਤੀਆਂ।
ਹਾਂ, ਪੈ ਕੇ ਖੇਲੀ ਜਾਣ ਦੇ ਪੁੱਤ। ਉਰੇ ਨਹੀਂ ਪੈਣਾ ਉਹਨੇ, ਉਹ ਚੀਜ਼ ਚੂਜ਼ ਚੜ ਜੂਗੀ ਕੰਨ ਨੂੰ।
ਸੋ ਹੁਣ ਕਿਸੇ ਨੇ ਆਵਾਜ਼ ਮਾਰੀ, ਮੈਨੂੰ ਲੱਗਿਆ ਆਵਾਜ਼ ਮਾਰੀ।
ਨਾ ਭਾਈਆ ਮੈਂ ਸਾਲੇ
ਸੋ ਇੱਧਰ ਦੇਖੋ ਪਹਿਲਾਂ ਪਾਣੀ, ਸਤਲੁਜ ਦਰਿਆ ਦੇ ਕੰਢੇ ਬੈਠੇ ਆ ਜੀ ਅਸੀਂ, ਠੀਕ। ਤੇ ਹੁਣ ਆਪਾਂ ਗੱਲ ਕੁਛ ਏਦਾਂ ਕਰਦੇ ਆਂ ਤੇ ਪਿਕਨਿਕ ਮਨਾ ਰਹੇ ਹਾਂ। ਤੁਹਾਨੂੰ ਪਤਾ ਭਾਈ ਸਪੈਸ਼ਲ ਬਲੌਗ ਚੱਲ ਰਿਹਾ। ਸਰਦਾਰ ਜੀ ਨੂੰ ਕਿਹਾ ਸਾਨੂੰ ਪੂਰਾ ਇੱਕ ਦਿਨ ਅਸੀਂ ਵਧੀਆ ਢੰਗ ਦੇ ਨਾਲ ਆਪਣੀ ਮਰਜ਼ੀ ਦੇ ਨਾਲ ਸਪੈਂਡ ਕਰਨਾ। ਤਾਂ ਬਰੋਟਾ ਫਾਰਮ ਸਰਦਾਰ ਜੀ ਨੇ ਘੁਮਾਇਆ। ਅਸੀਂ ਕਿਹਾ ਹੁਣ ਕਿਤੇ ਬੈਠ ਕੇ ਦਰਿਆ ਦੇ ਕੰਢੇ ਹਨਾ ਕੁਛ ਖਾਈਏ ਪੀਏ ਬਣਾਈਏ। ਇਸ ਕਰਕੇ ਡ- ਡੱਬੀ ਪਿੱਛੇ ਆ ਦੀਦੀ, ਦੇਖੋ ਇਹਦੇ ਤੇ।
ਅੱਛਾ, ਡੱਬੀ ਖੋਲੀ।
ਦੀਦੀ ਇੱਧਰ ਸਾਡੀ ਲੱਗੀ ਆ ਜੀ ਚਾਹ ਧਰਨ, ਠੀਕ ਹੈ। ਆ ਜਾਓ ਜਿਹਨੇ ਜਿਹਨੇ ਚਾਹ ਪੀਣੀ ਹੈ ਜੀ, ਠੀਕ ਹੈ। ਪਹਿਲਾਂ ਹੀ ਅੱਗ ਬੁਝੋਤੀ ਦੀਦੀ ਤਾਂ। ਹੂੰ ਕਿਆ ਬਾਤ ਹੈ, ਵੈਸੇ ਵਧੀਆ ਲੱਗ ਰਿਹਾ, ਨਾ ਗਰਮੀ ਹੈ ਨਾ ਠੰਡ ਹੈ।
ਅਹ ਕਿੰਨਾ ਠੰਡਾ ਮੌਸਮ ਆ।
ਨਾ ਠੰਡ ਆ
ਠੀਕ ਆ ਤੂੰ? ਹਾਂ ਤੇਰੇ ਠੀਕ ਆ।
ਨਾ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ, ਸਤਿ ਸ਼੍ਰੀ ਅਕਾਲ ਐਂ ਕਰ, ਸਤਿ ਸ਼੍ਰੀ ਅਕਾਲ ਬੁਲਾ ਦੇ, ਬੂਜੀ ਦੀ ਗੱਲ ਮੰਨ।
ਚਲੋ ਬਾ ਤੇ ਚਾਹ ਧਰ ਹੋ ਗਈ ਸਾਡੀ।
ਸਤਿ ਸ਼੍ਰੀ ਅਕਾਲ ਜੀ, ਹਨਾ।
ਦੀਦੀ ਉਹਨੇ ਕਹਿੰਦੇ ਜੇ ਤੁਸੀਂ ਮਨਾਲੀ ਗਏ ਤੇ ਤੁਸੀਂ ਭਾਈ ਬਣਾ ਕੇ ਖਾਦਾ, ਤਾਂ ਹੁਣ ਆਪਾਂ ਚਾਹੇ ਬੇਸ਼ੱਕ ਰੋਪੜ ਦੇ ਵਿੱਚ ਹੀ ਆ, ਰੋਪੜ ਦੇ ਵਿੱਚ ਵੀ ਬਣਾ ਕੇ ਕੁਝ ਖਾਵਾਂਗੇ ਪੀਵਾਂਗੇ।
ਇਲਾਚੀ ਪਾਈ ਸੀਗੀ ਇਹਦੇ ਵਿੱਚ।
ਚਲੋ ਠੀਕ ਹੈ, ਦੇਖ ਲਓ ਤੁਸੀਂ ਲੈਚੀ ਲੂਚੀ ਜੇ ਤੁਹਾਨੂੰ ਲੱਭਦੀ ਹੈ। ਲੈਚੀ ਵੀ ਪਾ ਕੇ ਲੈ ਕੇ ਆਏ ਤੇ ਤੁਸੀਂ?
ਮੈਂ ਕਹਿੰਦੀ ਸੀਗੀ ਚੱਲ ਪਾਣੀ।
ਮੈਨੂੰ ਲੱਗਦਾ ਨਹੀਂ ਪਾਈ ਆ। ਤੇ ਦੀਦੀ ਇਹ ਇੱਥੇ ਬਿਠਾ, ਫਿਰ ਆਪਾਂ ਕਰਦੇ ਆਪਾਂ ਸ਼ੁਰੂ ਕੁਛ।
ਡੱਬੀ ਤਾਂ ਬਾਹਰੇ ਕੱਢ ਲਵਾਂਗੇ।
ਤੂੰ ਤਾਂ ਬਹਿ ਜਾ ਮੇਰੇ ਕੋਲ, ਇਹਨਾਂ ਨੇ ਬੈਠਣਾ ਜੈਸਮੀਨ।
ਲਿਆ ਦੀਦੀ, ਇਹਨੂੰ ਕੱਢ ਪਹਿਲਾਂ ਤਾਂ ਬਾਹਰ। ਸੋਇਆ ਸੌਸ, ਲੂਣ, ਅਰਾਰੋਟ ਅਰਾਰੋਟ ਪਿਆ ਜੀ। ਅਸੀਂ ਬਣਾਵਾਂਗੇ ਜੀ ਮਨਚੂਰੀਅਨ, ਠੀਕ ਆ। ਨੂਰ ਸਾਡੀ ਤੜਕੇ ਲਾਊਗੀ ਸ਼ਾਜੀ ਨੂੰ। ਲਾ ਦੀ ਬੇਲੀ ਰਹਿਣੀ ਆ। ਨਾ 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 ਨਾ,
ਨਾ ਲਾਚੀਆਂ ਨਹੀਂ ਆਈਆਂ, ਘਰੇ ਲੈਣੀ
ਕਿ ਮੈਂ ਤਾਂ ਬੂਜੀ ਦੀ ਗੋਦੀ 'ਚ ਬੈਠੂੰਗਾ,
ਆ ਲੈ।
ਬੂਜੀ ਦੀ ਗੋਦੀ 'ਚ ਬੈਠੂਗਾ ਕਿ ਮੈਂ, ਹਨਾ।
ਚੁੱਕ ਚੁੱਕ ਚੁੱਕ। ਇਹ
ਉਹ ਮਾਈ ਦੇਖੀ ਕਿੰਨਾ ਏ, ਤੂੰ ਇੱਥੇ ਹੀ ਬਹਿ ਜਾ।
ਖਤਮ ਆ, ਉਹ ਫਟ ਕੇ ਤਾਂ ਬਾਅਦ ਚ ਕੱਢ ਲਵਾਂਗੇ
ਉਹ ਦੇਖ ਕਿੰਨਾ ਮਾਈ ਆ,
ਆ ਦੀਦੀ ਆ ਕੋਲਾ ਦੇ ਦੇ ਮੈਨੂੰ,
ਅੱਧੀ ਚ।
ਜ਼ੂਮ ਕਰਕੇ ਦਿਖਾ ਕੇ ਅੱਗੇ ਤੂੰ।
ਡੱਬੀਆਂ ਨਾ ਲਿਫਾਫੇ ਤੇ ਬੰਨ ਕੇ ਪੈਣੀਆਂ।
ਖੜੀਆਂ ਰੱਖ ਲੈ ਇੱਥੇ।
ਇਹਨੂੰ ਕੌਲੀ ਚ ਪਾ ਲਾ, ਬਾਅਦ ਚ ਮਸਾਲੇ ਪਾਉਣੇ ਹੀ ਆ। ਕਿੰਨਾ ਸੋਹਣਾ ਮੌਸਮ ਹੋਇਆ ਵਾ।
ਉਧਰ ਸਿਕਿਉਰਿਟੀ ਗਾਰਡ ਖੜਾ ਸਾਡਾ ਮਨਕੀਰਤ ਕੋਲ।
ਮਨਕੀਰਤ ਸਾਡਾ ਸੌਂ ਗਿਆ।
ਮਨਕੀਰਤ ਸੌਂ ਗਿਆ।
ਚੱਲ ਕੋਈ
ਮੈਂ ਸੁੱਤਾ ਨਾਲੇ ਗੋਦੀ ਚ ਨਿਆਣਾ ਨਾ ਬੋਰਿੰਗ ਜਿਹਾ ਹੋ ਜਾਂਦਾ।
ਦੀਦੀ ਦਾ ਫੇਵਰੇਟ ਅਸੀਂ ਮਨਚੂਰੀਅਨ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਵਿਚਾਰੀ ਜਦ ਵੀ ਆਉਂਦੀ ਮੈਨੂੰ ਕਹਿ ਦਿੰਦੀ ਮਨਚੂਰੀਅਨ ਖਾਣਾ, ਮਨਚੂਰੀਅਨ ਖਾਣਾ। ਅੱਜ ਇਹਨੂੰ ਦਰਿਆ ਦੇ ਕੰਢੇ ਤੇ ਬੈਠ ਕੇ ਅਸੀਂ ਮਨਚੂਰੀਅਨ ਖਿਲਾਵਾਂਗੇ। ਫੇਰ ਵੀ ਬਾਹਰ ਦੀ ਚੀਜ਼ ਬਾਹਰ ਦੀ, ਪਰ ਫੇਰ ਵੀ ਚਲੋ ਕਹਿ ਦਈਏ ਆਪਾਂ ਘੁੰਮਣ ਆਏ ਆ, ਪਰ ਜਿਹੜੀ ਆਪ ਚੀਜ਼ ਬਣਾ ਕੇ ਆਪ ਖਾਣੀ ਇਹ ਜੀ ਦਰਿਆ ਦੇ ਕੰਢੇ ਦੀ ਗੱਲੇ ਕੁਛ ਹੋਰ ਆ। ਰਾਈਟ ਦੀਦੀ? ਲਓ ਚਲੋ ਕੱਦੂਕਸ ਕਰੋ। ਅਹ ਸ਼ਿਮਲਾ ਮਿਰਚ ਕੱਟਾ ਦੀਦੀ, ਕੌਲੀ ਇੱਕ ਹੋਰ ਚਾਹੀਦੀ ਹੈ। ਦੁੱਧ ਦਾ ਲੱਗ ਕੇ ਬਣਾਉਣ, ਪਹਿਲਾਂ ਇਹ ਦੁੱਧ ਚੈੱਕ ਕਰ ਲਓ ਵੀ ਇਹ ਠੀਕ ਆ। ਸੌਰੀ ਚਾਹ ਮੈਨੂੰ ਜੇ ਇਹ ਠੀਕ ਲੱਗਦਾ ਫੇਰ ਗੱਲ ਬਣਨੀ ਆ। ਆ
ਚੱਲੂਗਾ ਜੱਕਾ ਧੱਕਾ ਕਰਾਂਗੇ ਕਰਾਂਗੇ।
ਇਲਾਇਚੀ ਮਿਲ ਗਈ?
ਨਾ ਘਰੇ ਹੀ ਰਹਿ ਗਈ।
ਉਹ ਮੈਂ ਲੈ ਕੇ ਨਹੀਂ ਆਂਦੀ। ਅਦਰਕ ਪਾਉਣਾ ਪਰ ਹੁਣ ਤਾਂ ਗਰਮੀ ਹੈ, ਠੰਡਾ ਚ ਪੈ ਜਾਣਾ ਅਦਰਕ।
ਹੂੰ। ਇੱਕ ਗੱਲ ਵੈਸੇ ਹੋਰ ਆ ਨਾ, ਮੈਂ ਕਦੇ ਮਨਚੂਰੀਅਨ ਬਣਾਇਆ ਨਹੀਂ, ਅੱਜ ਮੈਂ ਰੈਸਪੀ ਵੀ ਸਿੱਖ ਕੇ ਜਾਊਂਗੀ, ਮੈਂ ਘਰ ਜਾ ਕੇ ਟਰਾਈ
ਸ਼ੋਰ ਸ਼ੋਰ
ਮੈਂ ਕਰੇ ਸੀਗੇ ਟਰਾਈ ਇੱਕ ਵਾਰ,
ਕਰੂੰ।
ਮੈਂ ਬਣਾਏ ਆ ਦੋ ਤਿੰਨ ਵਾਰ।
ਮੈਂ ਬਣਾਏ ਸੀਗੇ, ਮੇਰੇ ਤੇ ਨਾ ਸੋਇਆ ਸੌਸ ਜ਼ਿਆਦੀ ਪੈ ਗਈ, ਕਾਲੇ ਹੋ ਗਏ।
ਹਾਂ, ਚਮਚੇ ਦੇ ਹਿਸਾਬ ਨਾਲ ਪਾਈ।
ਹਾਂ, ਮੈਂ ਕਿਹਾ ਰੈਸਪੀ ਮੈਨੂੰ ਵੀ ਪਤਾ ਲੱਗ ਜੂਗੀ ਨਾ, ਮੈਂ ਘਰ ਜਾ ਕੇ ਬਣਾ ਤੇ ਲਊਂਗੀ।
ਮੈਂ ਕਹਿੰਦੀ ਦੀਦੀ ਇਹਨੂੰ ਵੀ ਕੱਦੂ, ਇਹਨੂੰ ਕੱਦੂਕਸ ਕਰ ਲਈਏ
ਸਾਰਾ ਕੁਝ ਕੱਦੂਕਸ਼ ਹੀ ਹੋਣਾ
ਹਾਂ, ਇਹਨੂੰ ਮੈਂ ਕੱਦੂਕਸ
ਹਨਾ, ਇਹਨੂੰ
ਚਾਹੀਦਾ।
ਕਰਨਾ।
ਕੱਦੂਕਸ ਕਰ ਲੈਂਦੇ ਆ।
ਹਾਂ, ਸਾਰਾ ਕੁਝ ਕੱਟਦੇ ਨੂੰ ਰਹਿਣ ਦੇ।
ਆਹੋ ਆਹੋ ਹੂੰ
ਪੀਸ ਤਾਂ ਹੁਣ ਨਾ ਹੀ ਕਰ, ਫਿਰ ਵਧੀਆ ਕੱਦੂਕਸ਼ ਹੋ ਜੂਗੀ। ਸਾਰਾ ਕੁਝ ਹੀ ਕੱਦੂ ਆਹ ਤਾਂ ਕੱਟ
ਆ ਵਿੱਚ ਤੇ ਤਾਂ ਕੱਢ ਦਵਾਂ। ਹਾਂ ਕਰ ਲੈ ਦੀਦੀ, ਕੁਛ ਕਰਦਾ ਵੀ ਹੈਗਾ ਪਾਣੀ। ਮਨ ਤਾਂ ਅੱਗੇ ਨਹੀਂ ਦਿਖਦੀ, ਉਰੇ ਤੇ ਅੱਗ ਬਲਦੀ ਵੀ ਆ।
ਉਹ ਯਾਰ ਉਹ ਗਵਾਚ ਗਈ, ਤੇਜ਼ ਕਰਨ ਲੱਗੀ ਸੀਗੀ।
ਦੀਦੀ ਤੇ ਮਾਚਿਸ ਕਹੋਗੀ, ਮਾਚਿਸ ਤੂੰ ਵੀ ਹੱਸ ਲਾ।
ਕਿਆ ਤੈਨੂੰ ਮੈਂ
ਹੈਂ।
ਮੇਰਾ ਪੁੱਤ ਕਿਆ ਕਰਦਾ ਹੈ?
ਫੜਾਈ ਸੀਗੀ ਮੈਨੂੰ ਲੱਗਦਾ ਡੱਬੀ ਕਿ ਨਹੀਂ?
ਮੈਨੂੰ ਨੀ ਕੁਛ ਵੀ ਫੜਾਇਆ ਹਲੇ, ਤੁਸੀਂ ਆਪੇ ਦੇਖਦੇ ਫਿਰਦੇ ਤੇ।
ਮੈਂ ਕੁਝ ਕਹਿੰਦੀ ਸੀ ਨਾ ਭਾਈ, ਮੈਂ ਫਿਰਦੀ ਕਿੱਥੇ ਆ, ਬਹਿ ਕੇ ਦੇਖ ਲਈ। ਦੇਖ ਲਓ ਕਿਤੇ ਡੱਬੀ।
ਨਹੀਂ ਇੱਥੇ ਨਹੀਂ ਹੈ।
ਖੜੇ ਖੁੜੇ ਹੋ ਕੇ ਦੇਖ ਲਓ।
ਹੱਦ ਹੋ ਗਈ ਦੱਸ ਭਾਈ,
ਹਾਏ ਕਰੋ ਨਾ।
ਸਾਡੀ ਸੀਖਾਂ ਦੀ ਡੱਬੀ ਖੋ ਗਈ ਵੇ।
ਹਾਂ,
ਸੀਖਾਂ ਦੀ ਡੱਬੀ ਦੀਦੀ ਨੇ ਹੁਣ ਬਾਲੀ ਆ ਤਾਂ ਗੈਸ।
ਉਰੇ ਹੋਣੀ ਪੱਲੇ ਪੁੱਲੇ
ਫਿਰ
ਉਰੇ ਇੱਕ ਰੱਖੀ
ਤੇ।
ਤਾਂ ਉਰੀ ਹੋਣੀ ਕਿਤੇ ਕਿਤੇ ਡੱਬੀ ਉਹਦੇ ਚ ਜੇਬ ਜੂਬ ਚ ਤਾਂ ਨਹੀਂ ਪੈ ਗਈ?
ਤੀ।
ਇੱਧਰ ਘੁੰਮ ਤੇ ਇੱਧਰ ਨਾ ਜਾਣਾ।
ਨਾ ਜੇਬ ਤਾਂ ਕੋਈ ਹੈ। ਜੈਸਮੀਨ ਤੂੰ ਹੀ ਉੱਠ ਜਾ ਹੁਣ।
ਦੀਦੀ ਮੇਰੇ ਥੱਲੇ ਕਿੱਥੇ, ਮੈਂ ਤਾਂ ਬੈਠੀ ਹੋ ਪੱਕੀ ਆ।
ਉਹ ਯਾਰ ਡੱਬੀਆਂ ਡੁੱਬੀਆਂ ਚ ਤਾਂ ਨਹੀਂ ਭੁਲੇਖੇ ਨਾਲ ਪੈ ਗਈ?
ਆ ਨਹੀਂ ਲਾਸਟ ਪਈ।
ਉਹ ਨਹੀਂ।
ਆ ਲੈ।
ਦੇਖਿਆ।
ਹੁਣ ਚੱਲੋ।
ਲਓ ਭਾਈ, ਆਏਂ ਕਰੋ, ਹੁਣ ਮੇਰੀ ਗੱਲ ਸੁਣੋ, ਚਾਹ ਬਣਾਉਂਦਾ ਮੈਂ, ਠੀਕ
ਸੁਣਾਓ। ਅੱਛਾ,
ਤੁਸੀਂ ਕਿਆ ਬਣਾਉਣਾ?
ਆ?
ਵਿੱਚ ਪਾਣੀ ਪਿੱਛੇ ਪੱਤੀ ਮਿੱਠਾ ਮੈਂ ਪਾਤਾ।
ਤੁਸੀਂ ਮਾੜਾ ਜਿਹਾ ਮੇਰੀ ਗੱਲ ਸੁਣੋ, ਦੁੱਧ ਚੈੱਕ ਕਰੋ ਵੀ ਦੁੱਧ ਠੀਕ ਆ ਜਿਹੜਾ ਆਪਾਂ ਲੈ ਕੇ ਆਏ ਵੇ ਆ।
ਹਾਂ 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 ਦੁੱਧ ਤਾਂ ਠੀਕ ਆ ਇਹ ਬਾਈ। ਇਹ ਵੈਸੇ ਪਤਾ ਕਿਆ ਗੱਲ ਆ, ਮੈਂ ਤੁਹਾਨੂੰ ਗੱਲ ਦੱਸਦਾ, ਪੀਣੇ ਨੂੰ ਤਾਂ ਇਹ ਦਿਲ ਕਰਦਾ ਨਹੀਂ ਵੈਸੇ ਦੁੱਧ, ਪਰ ਹੁਣ ਚਲੋ ਆਏ ਆ ਵੀ ਜਿਹੜੀ ਚੀਜ਼ ਕਹਿ ਲਓ ਵੀ ਲੈ ਹੋਈ ਵੀ ਆ ਹਨਾ, ਉਹਨੂੰ ਯੂਜ਼ ਕਰ ਲੈਣਾ ਚਾਹੀਦਾ।
ਨਾ ਪੁੱਤ,
ਇਹ ਚੱਕਰ ਇਦਾਂ ਏ, ਦੁੱਧ ਹੈਗਾ ਜੀ ਇਹ ਨੱਬੇ ਦਿਨ ਵਾਲਾ,
ਦੀਦੀ ਅੰਦਰ ਨਾ ਸਾਨਾ ਵੇਖੋ ਤੇ ਹੋਰ ਕਰਨੀ ਪੈਣੀ ਹੈ।
ਤੇ ਨੱਬੇ ਦਿਨ ਵਾਲਾ ਦੁੱਧ ਆ ਜੀ ਇਹ, ਜਿਹਦੀ
ਉਹ ਪੁੱਤ ਰਹਿਣ ਦੇ, ਤੈਂ ਮਨਚੂਰੀਅਨ ਬਣਾਉਣ ਲੱਗ ਪੈਣਾ।
ਜਿਹਨੂੰ ਕਹਿੰਦੇ ਵੀ ਨੱਬੇ ਦਿਨ ਇਹ ਖਰਾਬ ਨਹੀਂ ਹੁੰਦਾ।
ਆਉਣਾ ਹੈ।
ਹਾਂ, ਆਹ ਦੇਖ ਲਿਖਿਆ ਵਾ।
ਹੂੰ, ਇਹ ਇਹ ਭਾਈ ਕੋਲ ਵੀ ਤਾਂ ਸਰਦਾਰ ਜੀ ਕਿੰਨੇ ਦਿਨ ਹੋ ਗਏ ਹੁਣ ਪਏ ਨੂੰ?
ਤੇ ਤੇ ਨੱਬੇ ਦਿਨ ਤਿੰਨ ਮਹੀਨੇ ਹੁੰਦੇ।
ਚਲੋ ਫਿਰ ਐਕਸਪਾਇਰੀ ਡੇਟ ਦੇਖ ਲਓ ਇਹਦੀ ਬਸ।
ਤੇ ਪਤਾ ਕੀ ਗੱਲ ਆ ਜੀ,
ਨਾ ਪੁੱਤ, ਡੱਬੀ, ਪੁੱਤ ਡੱਬੀ ਬਗੈਰ ਸਰਨਾ ਵੀ ਨੀ, ਡੱਬੀ ਲੈ ਗਈ ਤਾਂ।
ਪੀਣ ਨੂੰ ਤਾਂ ਵੈਸੇ ਮੇਰਾ ਦਿਲ ਇਹਨੂੰ ਕਰਦਾ ਨਹੀਂ, ਕਿਉਂਕਿ ਹੁਣ ਇਹ ਇਸ ਚੀਜ਼ ਵਿੱਚ ਕਹਿ ਲਓ ਵੀ ਕੈਮੀਕਲ ਲੱਗਿਆ ਵਾ, ਤਾਂ ਹੀ ਇਹ ਚੀਜ਼ ਇੰਨਾ ਲੰਬਾ ਟਾਈਮ ਕੱਟਦੀ ਆ ਹਨਾ, ਤਾਂ ਹੀ ਇਹ ਲੰਬੀ ਟਾਈਮ ਚੱਲਦੀ ਚੀਜ਼ ਨੱਬੇ ਦਿਨ। ਧੁੱਪ, ਹਾਂ, ਇਹਨੂੰ ਕੋਈ ਧੁੱਪ ਦਾ ਫਰਕ ਨਹੀਂ, ਕੋਈ ਗਰਮ ਉਹਦਾ ਫਰਕ ਨਹੀਂ, ਇਹ ਕੈਮੀਕਲ ਵਾਲੀ ਚੀਜ਼ ਆ।
ਤੇ ਦੁੱਧ ਤੇ ਗਰਮੀ ਚ ਝੱਟ ਖਰਾਬ ਹੋ ਜਾਂਦਾ।
ਪਰ ਚਲੋ ਐਂ ਹੁੰਦਾ ਵੀ ਹੁਣ ਦੁਨੀਆ ਹੀ ਪੀਂਦੀ ਆ। ਇਹ ਅਸੀਂ ਲਿਆ ਤਾਂ ਜੀ ਮਨਾਲੀ, ਜਦ ਅਸੀਂ ਮਨਾਲੀ ਨੂੰ ਗਏ ਤੇ ਨਾ, ਜਦ ਲਿਆ ਤਾਂ ਸਾਡੇ ਕੋਲ ਕਿਹੜਾ ਉੱਥੇ ਫਰਿੱਜ ਤਾ, ਤੇ ਚਲੋ ਦੁਨੀਆ ਹੀ ਪੀਂਦੀ ਆ। ਅੱਜ ਚਲੋ ਟੇਸਟ ਦੇ ਤੌਰ ਪਰ ਸਹੀ, ਟੇਸਟ ਕਰਕੇ ਦੇਖ ਲੈਂਦੇ ਹਨਾ,
ਨਹੀਂ ਠੀਕ ਲੱਗਿਆ ਨਹੀਂ ਪੀਉਂਗੇ।
ਫੇਰ ਨਾ ਕਿਉਂ ਤੁਹਾਨੂੰ ਮ- ਨਹੀਂ, ਫੇਰ ਨਾ ਕਿਉਂ ਤੁਹਾਨੂੰ ਮਨਾਲੀ ਵਾਲੀ ਕੋਈ ਚੀਜ਼ ਨਹੀਂ ਦਿਖਾਈ ਆ।
ਜੇ ਨਹੀਂ ਠੀਕ ਲੱਗਿਆ, ਹਾਂ ਇਹ ਵੀ ਗੱਲ ਠੀਕ ਆ,
ਦੇਖ ਲਓ, ਪੀ ਲਿਓ ਦੁੱਧ।
ਇਹ ਵੀ ਹਾਂ ਇਹ ਵੀ ਗੱਲ ਠੀਕ ਆ, ਜੇ ਨਹੀਂ ਠੀਕ ਲੱਗੀ ਚਾਹ ਇਹਦੀ ਤਾਂ ਨਹੀਂ ਪੀਵਾਂਗੇ ਹਨਾ।
ਮਨਾਲੀ ਵਾਲਾ।
ਤੇ ਪਰ ਫਿਲਹਾਲ ਹੁਣ ਇਹਨੂੰ ਯੂਜ਼ ਕਰ ਲਈਏ, ਘਰਾਂ ਕਈ ਦਿਨ ਦਾ ਰੋਲੀ ਜਾਂਦਾ ਇਹ, ਤਾਂ ਕਰਕੇ। ਇਹ ਮੇਰੀ ਗੱਲ ਸੁਣੋ, ਹੁਣ ਤੁਸੀਂ ਤਿਆਰੀ ਕਾਹਦੀਆਂ ਲੱਗੀਆਂ ਵੀਆਂ ਕਰਨ?
ਅਸੀਂ ਦੇਖਿਓ ਤੁਸੀਂ ਕਿਆ ਬਣਦਾ।
ਭੈਣ ਸ਼ਿਮਲਾ ਮਿਰਚ, ਬੰਦ ਗੋਭੀ ਹੈ, ਉਹ ਕਿਆ ਕਰੀਏ, ਮਾੜੀ ਮੋਟੀ ਨਿਕਲ ਜਾਂਦੀ ਕਦੇ।
ਗਾਲ ਨਹੀਂ ਕੱਢਣੀ,
ਸ਼ਿਮਲਾ ਮਿਰਚ, ਬੰਦ ਗੋਭੀ, ਮਿਰਚਾਂ, ਇਹ ਕਿਆ ਚੱਕਰ ਆ?
ਦੇਖੀ ਜਾਇਓ, ਕੁਛ ਤਾਂ ਬਣੂਗਾ ਹੀ ਤੁਹਾਨੂੰ।
ਇਹਨੇ ਆਪਣੀ ਨਣਦ ਦੀ ਪਸੰਦ ਬਣਾਉਣ ਲੱਗੀ ਕੁਛ।
ਹਾਂ
ਦੀਦੀ ਕਈ ਦਿਨਾਂ ਦੀ ਕਹਿੰਦੀ ਮਨਚੂਰੀਅਨ ਖਾਣਾ, ਮੈਂ ਕਿਹਾ ਦੀਦੀ ਲੈ।
ਅੱਛਾ,
ਭਾਈ ਮਨਚੂਰੀਅਨ ਸਾਨੂੰ ਵੀ ਪਸੰਦ ਆ, ਸਾਰਿਆਂ ਦੀ ਪਸੰਦ ਆ।
ਨਹੀਂ ਮਨਚੂਰੀਅਨ ਖਾਣੇ ਫਿਰ ਅੱਜ ਹੈ। ਲਓ ਜੀ, ਪਾਣੀ ਲੱਗ ਗਿਆ ਹੁਣ ਰਿੱਝਣ, ਮੈਂ ਬਣਾਵਾਂ ਚਾਹ।
ਨਹੀਂ, ਚਾਹ ਰਿੱਝਦੀ ਆ।
ਪਾਣੀ ਰੁੱਝਣ ਲੱਗ ਗਿਆ,
ਉਹ ਪਿੱਟਾ ਪੱਤੀ ਮਿੱਠਾ ਪੈ ਗਿਆ ਤਾਂ ਚਾਹ ਹੀ ਬਣ ਗਈ।
ਲੈ ਕੱਟੀ ਕਰ ਬਣਾ ਹੱਥ ਅੰਗੂਠਾ ਨਾ ਵੜਦੀ ਮੇਰਾ। ਉਹ ਹੌਲੀ
ਇਹ ਤੇ ਐ ਕਰ
ਲੈ ਅੰਨਾ ਡਰਦੇ ਤੁਸੀਂ ਮੇਰੇ ਤੇ ਆ ਦੇਖਿਓ,
ਉਹ ਲੈ, ਉਹ ਸੱਚੀ ਮਜ਼ਾਕ ਦੀ ਗੱਲ ਨਹੀਂ ਆ, ਮੈਂ ਸਾਮੀ ਨਹੀਂ ਜੋ ਹੋਣੀ ਆ ਤੇਰੇ ਤੇ ਤਾਂ।
ਅੱਗੇ ਇੱਕ ਦੇ ਉਂਗਲ ਤੇ ਸੱਟ ਲੱਗੀ।
ਫੇਰ ਚੈਲੰਜ ਕਰਤਾ ਮੈਨੂੰ।
ਬਾਈ ਇਹਦਾ ਪੈਕਟ ਦੇ ਵਿੱਚ ਤੇ ਕਾਲਾ ਜਿਹਾ
ਦੇਖੋ ਤਾਂ ਸਹੀ ਤੁਸੀਂ, ਮੇਰੀ ਗੱਲ ਸੁਣੋ, ਪਹਿਲਾਂ ਗਲਾਸ 'ਚ ਪਾ ਕੇ ਦੇਖ ਲਓ ਯਾਰ।
ਚਾਹ ਰਿੱਝ ਲੈਣ ਰਿੱਝ ਲੈਣ ਦੋ, ਰਿੱਝ ਲੈਣ ਦੋ ਹੋਰ ਥੋੜੀ ਜੀ।
ਹੈ।
ਹਾਂ,
ਪਹਿਲਾਂ ਗਲਾਸ
ਲਿਆਓ ਗਲਾਸ ਫੜਾਓ,
ਗਲਾਸ ਨੂੰ ਸਲਾ ਚੱਕ ਕੇ ਲੈ ਗਈ ਉਧਰ।
ਨੂਰ ਗਲਾਸ ਨਹੀਂ ਪਤਾ।
ਗਲਾਸ ਉਧਰ ਨੂਰ ਲੱਗੀ ਵੀ ਚੈੱਕ ਕਰ।
ਮਾਮੀ।
ਚੱਕ ਲਿਆ ਫਿਰ।
ਚੱਕ ਲਿਆ ਲਿਆ।
ਲਿਆ ਲਿਆ ਉਧਰ ਸਾਡਾ ਭਾਈ ਮਨਕੀਰਤ ਉੱਠ ਗਿਆ, ਗੱਡੀ 'ਚ ਪਾਇਆ ਹੋਇਆ ਤਾਂ ਅਸੀਂ
ਕੁਛ ਕੁੜੀ ਨੂੰ ਵੀ ਆਇਆ ਹੁੰਦਾ ਮੈਂ ਇੱਥੇ ਆਵਾਂ। ਵੈਸੇ ਦੁੱਧ ਦਾ ਦੇਖਣ ਨੂੰ ਯਾਰ ਸਮੈਲ ਲੈ ਕੇ ਦੇਖੋ ਖੁਸ਼ਬੂ।
ਦੁੱਧ ਗਾਂ ਦਾ ਏ। ਦੁੱਧ ਤਾਂ ਬਾਈ ਠੀਕ ਪਿਆ ਐਨ, ਕਈ ਦਿਨ ਦਾ ਨਾਲੇ ਦੇਖ ਲਓ।
ਇੰਨੀ ਦੇਰ ਸੁੰਗਣ ਨੂੰ ਲਾਤੀ ਤੁਸੀਂ, ਠੀਕ ਹੈ ਲੱਗਣਾ ਸੀ।
ਹਾਂ,
ਨਹੀਂ ਉਹ ਗਾਂ ਦਾ ਇਹ ਸਾਫੇ ਪਤਾ ਲੱਗਦਾ।
ਉਰੇ ਉਰੇ ਪੁੱਤ, ਉਰੇ ਉਰੇ, ਇੱਧਰ ਆ ਨੂਰ,
ਆਪਾਂ ਨੂੰ ਮੈਨੂੰ ਸਮੈਲ ਛੇਤੀ ਆ ਜਾਂਦੀ ਦੁੱਧ ਦੀ, ਮੈਨੂੰ ਕੋਈ ਸਮੈਲ ਨਹੀਂ।
ਨੂਰ ਉਰੇ ਆ,
ਦੇਖ ਤਾਂ ਨਹੀਂ ਠੀਕ ਹੈ ਦੁੱਧ ਤਾਂ ਕੁਛ ਨਹੀਂ, ਦੁੱਧਾਂ ਵਰਗਾ ਐ।
ਇਹ ਹਾਂ ਦੀਦੀ, ਨਾਰਮਲ ਪਿਆ ਦੁੱਧ ਇਹ
ਨੂਰ ਆ ਜਾ ਪੁੱਤ,
ਨੂਰੂ
ਦੁੱਧ ਦੇ ਸਮੈਲ
ਆ ਜਾ ਪੁੱਤ,
ਉਰੇ ਆ,
ਕੋਈ ਵੀ ਨਹੀਂ ਹੈਗੀ ਖਰਾਬ ਹੋਇਆ।
ਉਰੇ ਆ ਮੰਮਾ ਕੋਲੇ।
ਉਰੇ ਆ ਜਾ ਪੁੱਤ।
ਦੇਖੋ ਐਨ ਵਧੀਆ ਦੁੱਧ ਆ ਜੀ। ਪਾ ਦਈਏ ਬਸ
ਸਾਰੇ ਪਾ ਦੇ।
ਆ ਸਾਰੇ ਹੀ ਵਧਾ ਦੋ।
ਸਾਰਾ ਹੀ ਪਾ, ਉਹ ਸਾਰਾ ਹੀ ਪਾ ਦੇਣਾ। ਇੱਕ ਮਿੰਟ, ਉਹ ਤਾਂ ਮੈਂ ਚੈੱਕ ਕਰ।
ਬਾਕੀ ਚਾਹ ਘਰ ਲੈ ਜਿਓ, ਚਾਹ ਪੀਣ ਵਾਲੇ ਸਾਡੇ ਘਰ ਬਥੇਰੇ ਜਣੇ ਆ।
ਨਹੀਂ ਫਿਰ ਉਹ ਤਾਂ
ਉਰੇ ਵੀ ਹੈਗੇ ਆ।
ਪੂਰੇ ਦੇਖ ਐ ਚਿੱਟੇ ਦੁੱਧ।
ਲਓ ਜੀ ਬਾਈ, ਚਾਹ ਕਾਦੀ ਦੁੱਧ 'ਚ ਪੱਤੀ ਹੋ ਗਈ ਇਹ ਤਾਂ ਹਨਾ।
ਲਿਆ ਜੈਸਮੀਨ, ਹੋਰ ਕੁਛ ਪਾਣਾ ਵਿੱਚ?
ਹੋਰ ਤਾਂ ਕੁਛ ਨਹੀਂ, ਪਿਆਜ਼ ਵੀ ਨਹੀਂ ਪੈਂਦੇ ਹੁੰਦੇ ਇਹਦੇ ਵਿੱਚ। ਮੈਂ ਤਾਂ ਪਿਆਜ਼ ਵੀ ਚੱਕ ਲਏ।
ਆ ਪਿੱਛੇ ਵੀ ਦੇਖਿਓ ਮੁੜ ਕੇ।
ਵੈਸੇ ਜਿਹੜਾ ਦੂਆ ਦੁੱਧ ਦਾ ਪੈਕਟ ਹੁੰਦਾ ਵੇਰਕੇ ਦਾ
ਪਿਆਜ਼ ਜਦ ਪੈਣੇ ਨਹੀਂ ਜੇ ਤੜਕਣਾ।
ਮੰਮਾ।
ਜਿਹੜਾ, ਉਹ ਮੈਂ ਆ ਗਈ। ਕੋਈ ਨਾ ਕੋਈ ਨਾ, ਉਹਨਾਂ ਨੇ ਉਧਰ ਨੂੰ ਜਾਣਾ। ਲਓ ਜੀ, ਜਿਹੜਾ ਦੂਆ ਦੁੱਧ ਦਾ ਪੈਕਟ ਹੁੰਦਾ ਜੀ।
ਨੂਰ ਭਾਈ ਵਾਲਾ।
ਹੈਂ, ਉਹ ਤੂੰ ਕੌਣ ਡਰਦੀ? ਸਾਡਾ ਕੈਮਰਾਮੈਨ ਡਰਨ ਲੱਗ ਗਿਆ ਜੀ। ਲੈ ਉਰੇ ਫੜਾ।
ਸੱਚੀ ਲੱਗਦਾ ਸਿੰਘਾਂ ਦੇ ਚੱਕ।
ਉਹ ਭਾਈ ਹੌਲੀ, ਉਹ ਦੇਖ ਮੈਂ ਕੀ।
ਲਓ ਭਾਈ, ਮਸਾਲਾ ਸਾਡਾ ਹੋ ਗਿਆ ਤਿਆਰ।
ਤੇ ਆ ਖੋਲਿਓ
ਆਹਾ ਹਾ ਹਾ ਹਾ, ਬਣਾਉਣਾ ਕਿਆ ਏ, ਐਂ ਤਾਂ ਦੱਸ ਦੇ।
ਯਾਰ ਦੋ ਫਿਰ ਮੈਂ ਮਨਚੂਰੀਅਨ।
ਅੱਛਾ, ਮਨਚੂਰੀਅਨ ਬਣਾਉਣੇ ਆ ਬਾਈ, ਕਿਆ ਬਾਤ ਹੈ। ਹੈਂ, ਮਨਚੂਰੀਅਨ ਬਹੁਤ ਖਾਦੇ ਆ, ਪਰ ਪਰ ਇਹੋ ਜੀ ਜਗ੍ਹਾ ਤੇ ਐਕਣਾ ਆਪ ਬਣਾ ਕੇ ਨਹੀਂ ਬਾਈ ਛਕੇ ਕਦੇ ਵੀ।
ਅੱਛਾ
ਚਮਚੇ ਨਾਲ ਪਾਵਾਂ?
ਹਾਂਜੀ, ਪਾਓ ਇਹਦੇ ਚ ਕੌਰਨਫਲਾਵਰ।
ਲਓ ਜੀ, ਉਹ ਬਈਏ ਮੈਨੂੰ ਲੱਗਦਾ ਲੜ ਪਏ। ਉਹ ਸਾਹਮਣੇ, ਉਹ ਸਾਹਮਣੇ ਕਿਸ਼ਤੀ ਪਰ ਆ, ਇੱਥੇ ਜ਼ੂਮ ਹੋ ਕੇ ਦਿਖਣਾ ਹੀ ਨਹੀਂ।
ਮੈਨੂੰ ਤਾਂ ਆਪ ਲੱਗੀ। ਮੇਰੇ ਖਿਆਲ 'ਚ ਮੱਛੀਆਂ ਫੜਨੇ ਵਾਲੇ ਆ ਇਹ।
ਮੱਛੀਆਂ ਫੜਨੇ ਵਾਲੇ ਹੀ ਆ, ਲੜ ਪਏ ਮੈਨੂੰ ਲੱਗਦਾ ਆਪਸ ਵਿੱਚ। ਹੈਂ, ਉਹ ਸੱਚੀ ਸੱਚੀ ਉਹ ਲੜ ਪਏ ਜਦੇ ਸ਼ਾਂਤ ਜੇ ਬੈਠੇ ਤੇ, ਹੁਣ ਤਾਂ ਬਹੁਤ ਰੌਲਾ ਲੱਗੇ ਪਏ ਪਾਉਣ।
ਉਹਨਾਂ ਨੇ ਛਾਲ ਮਾਰ ਦੇਣੀ।
ਚਲੋ ਕੋਈ ਗੱਲ ਨਹੀਂ, ਅਗਲੇ ਦਾ ਭਾਈ ਆਪਣਾ ਸਿਸਟਮ ਹੈ ਨਾ। ਤੇ ਲਓ ਜੀ, ਹੁਣ ਬਣ ਰਹੇ ਆ ਮਨਚੂਰੀਅਨ। ਐਨ ਬਹੁਤ ਸੋਹਣੀ ਉਰੇ ਪਾਰਕ ਬਣਾਈ ਵੀ ਆ ਮੈਂ ਬੈਠਣੇ ਨੂੰ ਐਨ।
ਅੱਛਾ ਮੈਂ ਵਾਹਿਗੁਰੂ
ਹੋਰ ਮੈਂ ਕਿਹਾ ਵੀ ਚੱਲ ਉਰੇ ਆ ਕੇ ਅਸੀਂ ਭਾਈ ਸਮਾਨ ਸਮੂਨ ਕੋਈ ਤਿਆਰ ਕਰ ਲੇ ਕਰੂੰਗੇ। ਤੇ ਲਓ ਜੀ, ਆਹ ਸਿਲੰਡਰ ਹੀ ਨੇ ਇੰਨਾ ਸਾਥ ਸਾਡਾ ਦਿੱਤਾ ਨਾ, ਗੱਲੇ ਛੱਡ ਦੋ।
ਹਾਂ ਹਾਂ, ਇਹ ਰੁਕ ਜਾ, ਪਹਿਲਾਂ ਮੈਂ ਦੇਖਾਂ ਮਾੜਾ ਜਿਹਾ ਇੱਕ ਬਾਈਟ ਕਰਕੇ।
ਸਿਲੰਡਰ ਹੀ ਨੇ ਸਿਲੰਡਰ ਹੀ ਨੇ ਸਾਡਾ ਬਹੁਤ ਸਾਥ ਦਿੱਤਾ ਇਹਨੇ। ਇੱਧਰ ਨੂਰੂ ਸਾਡਾ, ਹਾਂ ਲਓ ਜੀ, ਇੱਧਰ ਨੂਰੂ ਸਾਡਾ। ਨੂਰੂ ਕਾ ਕਰਦਾ ਪੁੱਤ ਤੂੰ?
ਸਤਿ ਸ਼੍ਰੀ ਅਕਾਲ ਬੁਲਾ ਦੇ।
ਓਏ ਕਾ ਕਰਦਾ ਤੂੰ? ਹੈਂ, ਕਿਹਦਾ ਪੁੱਤਾ ਤੂੰ? ਬੰਟੀ ਦਾ।
ਪੱਪ ਤਾਂ ਕਰਦੇ ਇੱਕ ਆ ਦੀਦੀ ਦੇ ਪੱਪ ਕਰਦੇ, ਇੱਕ ਹੋਰ ਕਰਦੇ। ਚੱਲ ਮੇਰੇ ਕਹੇ ਤੇ ਉਹ ਕਰਦੇ, ਇੱਕ ਹੋਰ ਕਰਦੇ।
ਇੱਧਰ ਨੂੰ ਕਰਦੇ ਕਰਦੇ ਕਰਦੇ।
ਮੇਰੇ ਕਰਨੀ ਆ, ਆਇਓ ਕਰਦੇ, ਆਏ ਹੱਥ ਕਾ ਕਰਦੇ।
ਐ ਕਰਦੇ।
ਹਾਏ ਹਾਏ ਸਾਡਾ ਕੱਦੂ ਆ। ਤੇ ਇੱਧਰ ਇੱਕ ਭਾਈ ਆ ਸਾਡਾ, ਇਹਨੇ ਡਿਊਟੀ ਪੱਕੀ ਲਾਈ ਵੀ ਆ।
ਇਹਨੇ ਮੇਰੀ ਡਿਊਟੀ ਪੱਕੀ ਹੀ ਕਰੀ ਹੋਈ ਆ।
ਹੈ ਉਹ ਕੱਦੂ ਮਨਕੀਰਤ, ਹਾਂ ਪੁੱਤ ਕਾ ਕਰਦਾ ਤੂੰ? ਲੈ ਕੋਚ ਹੋ ਜਾਂਦਾ ਕੋਚ।
ਜਿੰਨਾ ਰੋਣਾ ਸੀ ਗੱਡੀ 'ਚ ਰੋਇਆ ਇਹ, ਹੁਣ ਬਾਹਰ ਖੇਲ ਕੇ ਖੁਸ਼ ਆ।
ਹਾਂ ਪੁੱਤ ਕਾ ਕਰਦਾ, ਕਾ ਕਰਦਾ? ਚੜਾ ਕਿੱਥੇ ਆ ਗਿਆ ਤੂੰ ਘੁੰਮਣ? ਹੈਂ ਉਹ ਤੇਰੇ ਕਿੱਥੇ ਘੁੰਮੀ ਘੁੰਮੀ ਕਰਦਾ ਤੂੰ? ਹੈਂ ਅੱਜ ਐ ਤੇਰੇ ਗੱਲਾਂ ਮਾਰਦਾ, ਅੱਜ ਦਾ ਪੂਰਾ ਮਸਤ ਹੋਇਆ ਵਾ ਇਹ ਸਵੇਰ ਦਾ।
ਆ ਕਹਿੰਦੀ ਦਾਦੀ ਲਿਆਣਾ।
ਅੱਜ ਭਾਈ ਦਾਦੀ ਨੇ ਵੀ ਨੇ ਆ ਜਾਣਾ। ਹਾਂ
ਉਹ ਤਾਂ ਯਾਦ ਕਰਦੀ ਕੱਲ ਦੁਪਹਿਰੇ, ਦਾਦੀ ਮੇਰੀ ਦਾਦੀ।
ਉਹ ਹੋਰ ਕੱਲ ਵੀਡੀਓ ਕਾਲ ਲੱਗੀ ਦੀ ਜੈਸਮੀਨ ਕਰਾਉਣ, ਇਹ ਰੋਕੀ ਸਗੋਂ ਵੀ ਭਾਈ।
ਇਹਦੀ ਨਹੀਂ ਕਰਾਈ, ਫਿਰ ਬਹੁਤ ਰੋਣਾ ਸੀ ਇਹਨੇ।
ਹਾਂਜੀ ਉਹ ਉਹ ਤੇਰੀ ਸ਼ਰਮ ਆਉਂਦੀ ਆ।
ਤੇ ਸਵੇਰੇ ਕਹਿੰਦੀ ਸੀਗੀ ਮੇਰੀ ਦਾਦੀ ਕਿੱਥੇ ਆ, ਕਹਿੰਦੀ ਮੇਰੀ ਦਾਦੀ।
ਜੇ ਕਦੇ ਦਾਦੀ ਵੀਡੀਓ ਕਾਲ ਕਰ ਲੈਂਦੀ, ਇਹਨੇ ਰਾਠ ਚੱਕ ਦੇਣੇ ਵੀ ਹੁਣੇ ਆ ਦਾਦੀ ਤੂੰ।
ਅਸੀਂ ਰੱਜੀ ਦੀਦੀ ਕੋਲ ਤੇ ਤੇਹੀ ਛੇਤੀ ਆਏ, ਰੋਣ ਲੱਗ ਪਈ ਸੀ ਨੂਰ ਦੇ ਪਾਪਾ ਨੂੰ ਦੇਖ ਯਾਦ ਕਰਕੇ। ਕਹਿੰਦੀ ਜਾਣਾ ਜਦ ਉਹ ਲੈਣ ਗਏ, ਜਦ ਕਹਿੰਦੀ ਜਦ ਹੀ ਹੁਣੇ ਚੱਲੋ, ਕਹਿੰਦੀ ਬੈਠਣਾ ਨਹੀਂ ਆ, ਹੁਣੇ ਹੀ ਚੱਲੋ।
ਹਾਂ ਹਾਂ ਠੀਕ ਆ ਫੇਰ ਗੱਲ ਅਗਲੀ ਦੀ।
ਮਸਾਂ ਹੀ ਆਰੇ ਲਾਈ ਇਹ।
ਹੈਂ ਨੂਰੂ, ਓ ਨੂਰੂ ਤੂੰ ਕਿਹਦਾ ਪੁੱਤ ਆ?
ਪੰਦਰਾਂ ਵੀਹ ਮਿੰਟ ਚੱਕੀ ਰੱਖੀ।
ਬੰਤੀ ਕੱਦੂ ਜਿਹਾ ਮੇਰਾ ਕੱਦੂ ਆ ਤੂੰ।
ਇੱਧਰ ਦੇਖ, ਮੇਰਾ ਬਾਤੀ ਦਾ
ਮੈਂ ਚੱਲ ਤੈਨੂੰ ਚਾਚੂ ਕਿਆ ਕਹਿੰਦਾ ਹੁੰਦਾ ਤੈਨੂੰ?
ਦਾਦੂ।
ਡੱਡੂ। ਲਓ ਜੀ ਸੂਰਜ ਹੁਣ ਛਿਪ ਰਿਹਾ ਏ ਹਨਾ। ਵਿਊ ਤੁਸੀਂ ਚੈੱਕ ਕਰ ਸਕਦੇ ਆ, ਕਿਆ ਸੋਹਣਾ ਬਣਿਆ ਹੋਇਆ ਬਾਈ ਉਰੇ ਹਨਾ। ਆਹ ਦੇਖੋ ਐਨ ਸੂਰਜ ਦੀ ਰੋਸ਼ਨੀ ਪੈ ਰਹੀ ਆ ਪਾਣੀ ਦੇ ਵਿੱਚ, ਕਿਆ ਬਾਤ ਹੈ। ਐਨ ਮੱਠੀ ਮੱਠੀ ਪਾਣੀ ਦੀ ਆਵਾਜ਼। ਤੇ ਇੱਧਰ ਭਾਈ ਕੜਾਹੀ ਧਰ ਹੋ ਗਈ ਜੀ। ਲਓ ਜੀ ਲਓ ਜੀ ਕੜਾਹੀ ਧਰ ਹੋ ਗਈ ਭਾਈ, ਤੇਲ ਗਿਆ ਵਿੱਚ
ਕਲਰ ਬਹੁਤ ਹੈ ਜੈਸਮੀਨ ਨਾਲ।
ਹੂੰ ਵਿੱਚ ਫਰਾਈ ਕਰਨੇ ਆ।
ਪੈ।
ਹੋਰ ਪਾ ਲਾ ਦੀਦੀ, ਉਹ ਮਨਚੂਰੀਅਨ ਵਿੱਚ ਨਾ
ਹੈਂ ਹੁਣ ਬੌਲਾਂ ਜੀਆਂ ਬਣਾ ਬਣਾ ਕੇ ਹੋਰ ਹਾਂ ਉਹ ਥੋੜਾ ਜਿਹਾ ਆਏ ਨਾ, ਉਹ ਬੌਲ ਜੀ ਪੂਰੀ ਡੁੱਬ ਜੂਗੀ ਵਿੱਚ।
ਮੁੜ ਕੇ ਕੜਾਹੀ ਤੇਲ ਵਾਲੀ ਕੁੰਡਿਆਂ ਤੋਂ ਫੜ ਕੇ ਖਾਣੀ ਪੈਣੀ ਬੋਤਲ ਚ
ਬਸ ਬਸ
ਇਹ ਵੀ ਇਹ ਵੀ ਕੜਾਹੀ ਦਾ ਕੋਈ ਰਾਜ ਹੈ।
ਪੈਣਾ।
ਕਿਆ ਰਾਜ ਆਈਦਾ।
ਲੈ ਹੋ ਜਾਂਦਾ
ਮਾਲੇ ਵਾਲਿਆਂ ਦੀ ਕੜਾਹੀ ਆ, ਹੋਰ ਕਿਆ ਰਾਜ ਹੋਰ।
ਤੁਹਾਡੇ ਸਹੁਰਿਆਂ ਦੇ ਆਈ ਵੀ ਆਏ। ਮੰਮੀ ਨੇ ਫਿਰ ਇਹਦੇ ਨਾਲ ਉਹ ਵੀ ਭੇਜਤੀ ਤੀ, ਕਹਿੰਦੀ ਫਿਰ ਇਹਦੇ ਨਾਲ ਸੌਖਾ ਹੋ ਜਾਊਗਾ।
ਅੱਛਾ ਨਾ ਨਾ ਠੀਕ ਆ ਠੀਕ ਆ।
ਸਾਡੇ ਪੇਕਿਆਂ ਦੀ ਕੜਾਹੀ।
ਇੱਥੇ ਰੱਖ ਲੈ ਜੈਸਮੀਨ ਬਸ।
ਲਓ ਜੀ ਬਾਈ ਐਨ ਬਣ ਗਈ ਗੱਲ ਮਨਚੂਰੀਅਨਾਂ ਦੀ। ਹੈ ਇਹ ਸਮਝ ਲਓ ਸਾਡੇ ਵਾਸਤੇ ਡੇਢ ਦੋ ਪਲੇਟਾਂ ਹੋਣੀਆਂ, ਪਰ ਇਹ ਮਨਚੂਰੀਅਨ ਬੜੇ ਵੀ ਅਸੀਂ ਬਣਾਏ, ਜਿਹੜੇ ਜਿਹੜੇ ਆਪਾਂ ਮੁੱਲ ਦੇ ਖਾਂਦੇ ਉਹ ਤਾਂ ਹੁੰਦੇ ਛੋਟੇ ਛੋਟੇ ਜਿਹੇ। ਤੇ ਹੁਣ ਸਮਾਨ ਕਰ ਲਓ ਪੈਕ ਸਾਰਾ।
ਹੁਣ ਹੱਥ ਕਈ ਤਰ੍ਹਾਂ ਦੇ ਲੱਗੇ ਵੇ ਤੇ ਬੜੇ ਬੜੇ ਹੋ ਗਏ।
ਸਹੀ ਗੱਲ ਆ, ਅੱਧੇ ਕੁ ਵਿੱਚ ਨੂੰ ਮੈਂ ਕਮਾ ਉਹ ਕਰੇ ਬੱਟੇ ਇਹ, ਅੱਧੇ ਕੁ ਦੀਦੀ ਨੇ, ਅੱਧੇ ਕੁ ਭਾਬੀ ਨੇ, ਅੱਧੇ ਕੁ ਜੈਸਮੀਨ ਨੇ, ਸਾਰਿਆਂ ਦੇ ਹੱਥ ਲੱਗ ਲਏ।
ਤੇ ਭਾਈ ਬਣੇ ਬਹੁਤ ਵਧੀਆ, ਐਨ ਗੱਲਬਾਤ ਬਣ ਗਈ ਦੇਖੋ ਹਨਾ, ਨਜ਼ਾਰਾ ਆ ਗਿਆ ਜੀ।
ਹਾਏ
ਚਲੋ ਬਸ ਦੀਦੀ ਨੂੰ ਉਤਾਰ ਲਓ ਹੁਣ।
ਟੇਸਟ ਵੈਸੇ ਅਸੀਂ ਕਰ ਲਏ, ਇਹ ਬਹੁਤ ਵਧੀਆ, ਲੂਣ ਮਿਰਚ ਐਨ ਇੱਕ ਨੰਬਰ ਚੀਜ਼ ਬਣੀ ਆ।
ਦੀਦੀ ਦੀ ਤਮੰਨਾ ਪੂਰੀ ਕਰਤੀ ਅਸੀਂ, ਹੁਣ ਦੀਦੀ ਕਹੂਗੀ ਨਹੀਂ।
ਹਾਂ, ਦੀਦੀ ਕਹਿੰਦੀ ਜੀ ਮਨਚੂਰੀਅਨ ਖਾਣੇ, ਲੈ ਭਾਈ ਮਨਚੂਰੀਅਨ ਖਾ।
ਇਹਨੇ ਮੈਂ ਤਾਂ ਪਿੱਛੇ ਤੇ ਬਣਾ ਕੇ ਖਾਇਆ ਤਾਂ ਮੈਨੂੰ ਜਦੋਂ ਡਾਂਬਾ ਦੇ ਤਾ ਮੇਰੇ ਪਿੱਛੇ ਤੇ ਕਾਹਦੇ ਬਣਾਏ ਤਾਂ।
ਹਾਂ ਵੀ ਮੈਂ ਵੀ ਖਾਣੇ ਤੇ।
ਉਹ ਵੀ ਸੋਇਆ ਸੌਸ ਨਹੀਂ ਮਿਲੀ
ਹਾਂ
ਆ ਆ ਮੈਂ ਵੀ ਨਹੀਂ ਹੈਗੀ ਸੀਗੀ ਉਰੇ,
ਕਹੇ ਕਿ ਦੀਦੀ ਹੈਗੀ ਆ।
ਦੇਖੋ ਜੀ।
ਮੇਰੇ ਪਿੱਛੇ ਦੇ ਬਣਾਏ ਇਹਨਾਂ ਨੇ ਭਾਈ।
ਹਾਂ, ਤੁਸੀਂ ਵੀ ਹੈ ਨਹੀਂ ਤੇ। ਹਾਂ,
ਚਲੋ ਜੀ।
ਤੇ ਅੱਜ ਤੁਹਾਡਾ ਸਾਰਿਆਂ ਦਾ ਲਾਂਭਾ ਲਾਤਾ, ਅੱਜ ਬਣਾ ਤੇ ਲਓ ਖਾਓ ਭਾਈ।
ਰੱਜਣਾ ਅਸੀਂ ਫਿਰ ਵੀ ਨਹੀਂ ਰੋਪੜ ਜਿਹੜਾ ਜਾਣਾ ਉਹ ਤਾਂ ਖਾਣੇ ਖਾਣੇ।
ਲੈ ਮੈਂ ਤਾਂ ਭਾਈ ਮੰਮੀ ਨੂੰ ਲੈਣ ਜਾਣਾ ਹੁਣ, ਮੈਨੂੰ ਹੀ ਛੱਡ ਦਿਓ।
ਨਾ ਹੁਣ ਨਹੀਂ, ਬਥੇਰੇ ਦਿਨ ਆ, ਫਿਰ ਕਿਸੇ ਦਿਨ ਜਾਊਂਗੀ।
ਹਾਂ ਠੀਕ ਆ ਠੀਕ ਆ, ਹਾਂ ਫੇਰ ਤੁਹਾਨੂੰ ਕਿਸੇ ਦਿਨ ਖਿਲਾ ਲਿਆਉਂਗਾ। ਲਓ ਜੀ ਇੱਧਰ ਸਾਡੀ ਭਾਈ ਵਿੱਚ ਮਿਊਨਿਸ ਆ ਗਈ ਹਨਾ, ਹੁਣ ਬਣਿਆ ਕਲਰ ਐਨ।
ਮਿਊਨਿਸ ਪਈ।
ਦੀਦੀ ਚਮਚੇ ਤੇ ਤਾਂ ਭੰਨੇ
ਕੋਈ ਨਾ ਕੋਈ ਨਾ ਕੋਈ ਨਾ, ਉਹ ਚਮਚੇ ਨਾਲ ਫੁੱਟ ਗਿਆ, ਕੋਈ ਗੱਲ ਨਹੀਂ।
ਚਮਚੇ ਨਾਲ ਫੁੱਟ ਗਿਆ, ਚਲੋ ਕੋਈ ਨਹੀਂ। ਤੇ ਬਾਕੀ ਬਣ ਗਈ ਐਨ ਗੱਲਬਾਤ ਜੀ।
ਆਓ ਭਾਈ, ਪਲੇਟਾਂ ਦੋ ਕੋਲ।
ਹੁਣ ਪਾਓ ਪਾਓ ਭਾਈ ਇਹਨਾਂ ਨੂੰ ਪਲੇਟਾਂ ਕੌਲੀਆਂ 'ਚ ਹਨਾ।
ਇੱਧਰ ਦੇਖ ਲਓ, ਆ ਕਹਿੰਦਾ ਮੈਨੂੰ ਏਦਾਂ ਰੱਖੋ, ਮੋਢਾ ਨਹੀਂ ਲੱਗਣਾ ਮੈਂ।
ਇਹ ਕਹਿੰਦਾ ਮੈਨੂੰ ਇੱਕਣਾ ਹੀ ਰੱਖੋ। ਉਹ ਲੱਡੂ ਓਏ ਮਨਕੀਰਤ ਓਏ, ਇਹਦਾ ਇਹਦਾ ਆਪਣੀ ਦੀਦੀ ਵੱਲ ਧਿਆਨ ਆ ਉਧਰ।
ਉਹਦਾ ਧਿਆਨ ਰੱਖੋ। ਉਹ ਕਹਿੰਦੀ ਮੈਂ ਇਹਦੀ ਦੀਦੀ, ਉਹ ਮੇਰਾ ਬੀਜੀ।
ਉਹ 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 ਲੈ ਲੈ, ਉਹ ਕਹਿੰਦੀ ਉਧਰ ਨੂੰ ਲੈ ਕੇ ਚੱਲ।
ਉਹ ਕਹਿੰਦੀ ਫੇਰ
ਉਹ ਕਾਕਾ ਰੋਣ ਲੱਗ
ਆ ਗਿਆ ਆ ਗਿਆ ਵੀਰੇ ਕੋਲ ਆ ਜਾ ਆ ਜਾ।
ਵੀਰੇ ਨੂੰ ਗਿੱਧਾ ਪਾ ਕੇ ਦੱਸ ਦੇ।
ਗਿੱਧਾ ਦਾ ਪਾ ਦੇ। ਲੈ ਪਹਿਲਾਂ ਤੁਸੀਂ ਪਾਰੀ ਕਰਾਓ ਇਹਦੀ,
ਪਾਪਾ ਗਿੱਧਾ ਪਾ ਕੇ ਦਿਖਾ ਦੇ, ਗਿੱਧਾ ਪਾ ਕੇ ਦਿਖਾ ਦੇ।
ਇਹ ਜੇ ਰੋਂਦੀ ਹੋਵੇ ਮਨਕੀਰਤ ਨੂੰ ਕਾਲ ਕਰ ਦੋ, ਐ ਪਾਰੀ ਕਰਕੇ ਖੁਸ਼ ਹੋ ਜਾਂਦੀ।
ਜਦੇ ਚੁੱਪ। ਉਰੇ ਪਰ ਅਸੀਂ ਇਹਦਾ ਖਾਸ ਖਿਆਲ ਰੱਖ ਰਹੇ ਆ ਜੀ।
ਇਹਨੇ ਆਪਣੀ
ਦੋਹੇ ਕੁੜੀਆਂ ਦੀ ਭਾਈ ਭਾਣਜਿਆਂ ਦੀ ਡਿਊਟੀ ਇਹਦੇ ਪਰੇ ਲਾਈ ਹੋਈ ਆ ਮੈਂ ਵੀ ਤੁਸੀਂ ਇੱਕ ਮਿੰਟ ਵੀ ਇਹਨੂੰ ਇਕੱਲੀ ਨੂੰ ਨਹੀਂ ਛੱਡਣਾ, ਕਿਉਂਕਿ ਉਰੇ ਪਾਣੀ ਚੱਲ ਰਿਹਾ ਹਨਾ ਵੀ ਬੱਚੇ ਦਾ, ਕਿਉਂਕਿ ਇਹਨੂੰ ਕੁਛ ਨਹੀਂ ਪਤਾ ਕਿੱਧਰ ਨੂੰ ਬੱਚਾ ਸਿੱਧਾ ਹੋ ਲਵੇ ਹਨਾ। ਇਹਨਾਂ ਦੀ ਸਪੈਸ਼ਲ ਡਿਊਟੀ, ਇਹਨਾਂ ਤੇ ਕੋਈ ਕੰਮ ਨਹੀਂ ਕਰਵਾਇਆ ਵੀ ਤੁਸੀਂ ਇਹਦੇ ਕੋਲੇ ਰਹਿਣਾ ਬਸ ਇਹਦੇ ਪਰੇ।
ਹਾਂ ਹੱਥ ਨਾਲ ਲਾ ਲਈ।
ਹਾਂ ਇੱਧਰ ਪੁੱਤ ਗਰਮ ਆ, ਸੁੱਕੀ ਫੜ ਉਹਨੂੰ, ਸਿਲੰਡਰ ਗਰਮ ਆ, ਅਜੇ ਹੁਣੇ ਬੰਦ ਹੋਇਆ।
ਇਹ ਬੂਈ ਕੋਲ ਜਾਂਦੀ ਆ ਆਪਣੀ ਕੋਲ।
ਬੂਈ ਕੋਲ ਜਾਂਦੀ ਇਹਨੂੰ ਹੁਣ ਦਿਖਦੇ ਮਨਚੂਰੀਅਨ, ਹੁਣ ਇਹਨੇ ਛਕਣੇ ਮਨਚੂਰੀਅਨ। ਤੇ ਛਕੋ ਭਾਈ ਹੁਣ ਕਰੋ ਇੱਕ ਬੰਦਾ ਟੇਸਟ।
ਕਰੋ ਕੁੜੀ, ਆ ਜਾਓ ਲਓ।
ਮੈਂ ਤਾਂ ਟੇਸਟ ਕਰ ਲਿਆ,
ਸੁੱਖੀ, ਜੈਸਮੀਨ, ਲਾਪਰੀ।
ਤੁਸੀਂ ਦੇਖੋ ਇੱਕ ਵਾਰ ਟੇਸਟ ਕਰਕੇ ਹੁਣ ਕਿਆ ਕਹਿੰਦੇ ਆ ਮਨਚੂਰੀਅਨ।
ਮੈਨੂੰ ਮੈਨੂੰ ਮੇਰਾ
ਮੇਨਾ ਮੇਨਾ
ਮੇਰਾ ਪੁੱਤ ਹੈ, ਮੇਰਾ ਪੁੱਤ।
ਲੱਡੂ ਮੇਨਾ ਮੇਨਾ, ਤੈਂ ਵੀ ਖਾਣਾ ਨੂਰ?
ਚਮਚੇ। ਮੇਨਾ ਮੇਨਾ।
ਓ ਨੂਰੂ
ਜਦ ਕੋਈ ਚੀਜ਼ ਖਾਣ ਲੱਗੋ ਕਹੂਗੀ ਮੇਰੀ ਬੂਜੀ, ਮੇਰੀ ਬੂਜੀ, ਮੇਰੀ ਦਾਦੀ।
ਹਾਂ ਠੀਕ ਆ, ਫਿਰ ਅਗਲੀ ਵੰਡ ਕੇ ਖਾਂਦੀ।
ਇਹ ਲਓ ਜੀ।
ਵਧੀਆ ਗੱਲ।
ਦੀ ਤੁਸੀਂ ਚੱਕੋ।
ਦੀਦੀ ਨੂੰ ਠੰਡਾ ਕਰਕੇ ਖਿਲਾਈ, ਗਰਮ ਬਹੁਤ ਆ।
ਲੈ ਜੈਸਮੀਨ ਫੜੋ, ਉੱਠੋ ਲੈ ਲਓ।
ਹਾਂ ਭਾਈ ਕਿੱਦਾਂ ਦੇ ਬਣੇ?
ਪਹਿਲਾਂ ਤਾਂ ਨਿਆਣਿਆਂ ਨੂੰ ਪੁੱਛੋ।
ਕਿੱਦਾਂ?
ਬਹੁਤ ਵਧੀਆ।
ਬਹੁਤ ਵਧੀਆ। ਦੇਖਿਓ ਇਉਂ ਨਾ ਪੰਪ ਜੇ ਦਈ ਆਇਓ ਮਾਮੇ ਨੂੰ ਵੀ ਮਾਮੇ ਨੇ ਬਹੁਤ ਵਧੀਆ ਬਣਾਏ।
ਉਹ ਦੀਦੀ ਦੱਸਣ ਲੱਗੇ, ਰੁਕੋ, ਦੀਦੀ ਦੱਸੂਗੀ ਅਸਲ 'ਚ।
ਮੈਂ ਤਾਂ
ਲਓ ਭਾਈ ਇਹ ਸਾਡੇ ਮੇਨ ਜੱਜ ਸਾਹਿਬ ਚੈੱਕ ਕਰੂੰਗੇ ਅੱਜ।
ਮੈਂ ਵਕੀਲ।
ਬਈ ਪਹਿਲਾਂ ਮੈਨੂੰ ਮੇਰੇ ਤੋਂ ਪਹਿਲਾਂ ਮੇਰੀ ਭਤੀਜੀ ਹੈ।
ਭਾਈ ਤੈਂ ਇਹਨਾਂ ਦਾ ਸਾਥ ਨਹੀਂ ਦੇਣਾ।
ਹਾਂ, ਇਹ ਵੀ ਇਹ ਵੀ ਗੱਲ।
ਜੇ ਇਹ ਮੇਰੇ ਗੱਲ ਸੁਣੋ, ਜੇ ਨੂਰ ਨੇ ਦੂਸਰੀ ਵਾਰੀ ਮੰਗ ਲਿਆ ਸਮਝ ਲਓ ਪਾਸ ਆ।
ਹਾਂ ਠੀਕ ਆ।
ਅੱਗੇ ਤਾਂ ਕਹਿੰਦੀ ਨਹੀਂ ਸਵਾਦ ਆ, ਪਹਿਲਾਂ ਕਹਿੰਦੀ ਨਾ, ਭਾਜੀ ਕਹਿੰਦੇ ਸਵਾਦ ਆ, ਕਹਿੰਦੀ
ਨੂਰੂ ਸਵਾਦ ਆ ਪੁੱਤ? ਉਹ ਕਹਿੰਦੀ ਨਾ, ਉਹ ਇਹਨੂੰ ਸਵਾਦ ਦਾ ਮਤਲਬ ਨਹੀਂ ਵਿਚਾਰੀ ਨੂੰ ਪਤਾ। ਹਾਂ
ਬਸ ਪਾਸ ਆ, ਦੂਸਰੀ ਵਾਰੀ ਖਾ ਗਈ ਇਹ।
ਪੁੱਤ ਹੋਰ ਖਾਣਾ ਹੋਰ? ਹਾਂ ਲਓ ਜੀ, ਪਾਸ ਆ ਭਾਈ ਮਨਚੂਰੀਅਨ ਸਾਡੇ ਹਨਾ। ਤੇ ਚਲੋ ਫਿਰ ਠੀਕ ਆ ਜੀ, ਹੁਣ ਛਕ ਲਈਏ ਭਾਈ।
ਹੂੰ, ਬਹੁਤ ਸੋਹਣੇ।
ਵਧੀਆ ਗੱਲਬਾਤ ਆ ਦੀਦੀ।
ਚਲੋ
ਲੈ ਭਾਈ ਬਣ ਗਈ ਗੱਲ ਹੈ।
ਉਹ ਵੀ ਕਹਿੰਦੀ ਸੋਹਣੇ।
ਤੇ
ਬਈ ਸੱਚੀ ਲੱਗਦਾ ਨਹੀਂ ਵੀ ਆਪ ਘਰੇ ਬਣਾਏ
ਚਲੋ ਜੀ ਫਿਰ ਠੀਕ ਆ। ਹਾਂ
ਹਾਂ
ਹੈ।
ਘਰ ਨਹੀਂ ਬਣਾਏ ਸੱਚੀ, ਉਹ ਨਹੀਂ ਘਰ ਬਣਾਏ।
ਬਾਹਰ ਬਾਹਰ ਵਰਗਾ ਟੇਸਟ ਹੈ। ਨਹੀਂ, ਮਤਲਬ ਕਿ ਆਪ ਬਣਾਏ ਆਪਾਂ ਨੇ ਉਰੇ,
ਹਾਂ
ਹਾਂ
ਐ ਲੱਗਦਾ ਵੀ ਜਦੋਂ ਬਾਹਰ ਤੋਂ ਹੀ ਆਏ ਵੇ।
ਹਾਂ
ਹਾਂ, ਐਵੇਂ ਥੋੜੀ ਫਿਰ ਮੇਰੇ ਹੱਥ ਲੱਗੇ ਵੇ ਆ।
ਦੀਦੀ ਨੂੰ ਚਾਹ ਵੀ ਦੇ ਦਿੰਦੇ ਆ ਫਿਰ।
ਚਾਹ ਵੀ ਪਾਓ ਭਾਈ ਗਲਾਸਾਂ 'ਚ, ਚਾਹ ਵੀ। ਇੱਧਰ ਪਿਕਨਿਕ ਅਸੀਂ ਪੂਰੀ ਐਨ ਟੌਪ ਦੀ ਮਨਾ ਕੇ ਲੈ ਕੇ ਜਾਣੀ ਆ, ਇਦਾਂ ਦੀ ਥੋੜੀ ਕਿਤੇ।
ਦੀਦੀ ਆਇਓ ਬਾਅਦ ਮਾ।
ਨਾਲ ਸੌਸ ਵੀ ਹੈਗੀ, ਮਿੱਠੀ ਸੌਸ ਲੈਣੀ ਜੇ ਕਿਸੇ ਨੇ
ਮਿੱਠੀ ਸੌਸ ਵਿੱਚ ਪਾਈ ਵੀ ਆ ਉਹਦੇ, ਖੱਟਾ ਮਿੱਠਾ ਕਰਿਆ ਵਾ।
ਨਾ, ਜੇ ਊਂ ਖਾਣੀ ਕਿਸੇ ਨੇ ਲੈਦੀ। ਤੇ ਲਓ ਭਾਈ ਚਾਹ ਵੀ ਹੋ ਗਈ ਸਾਡੀ ਰੈਡੀ ਹਨਾ। ਇਹਨੂੰ ਕਹਿੰਦੇ ਆ ਜੀ ਪਿਕਨਿਕ। ਬਸ ਇੰਨੀ ਕੀ ਨੇ ਪੀਣੀ।
ਹਾਲੇ ਆਪਾਂ ਇੱਕ ਚਟਾਈ ਨਹੀਂ ਲੈ ਕੇ ਆਏ ਆਪਾਂ ਉਹ, ਕੋਈ ਨਹੀਂ, ਹੁਣ ਆਪਾਂ ਆਉਂਦੇ ਜਾਂਦੇ ਹੁਣ ਆਪਾਂ ਨੂੰ ਕਮੀਆਂ ਦਾ ਪਤਾ ਲੱਗੀ ਜਾਂਦਾ।
ਹਾਂ ਚਟਾਈ ਭੁੱਲਿਆ ਏ। ਹਾਂ ਸਹੀ ਗੱਲ ਆ।
ਜਿਵੇਂ ਪਿਛਲੀ ਵਾਰੀ ਦੁੱਧ ਰਹਿ ਗਿਆ ਤਾਂ ਇਸ ਵਾਰੀ ਚਟਾਈ ਰਹਿ ਗਈ, ਐਵੇਂ ਪਤਾ ਲੱਗੀ ਜਾਣਾ।
ਹਾਂ
ਚਾਹ ਪੁੰਡੀ ਰਹਿ ਗਈ,
ਅੱਛਾ
ਚਾਹ ਪੁੰਨੀ, ਚਾਹ ਪੁੰਨੀ ਵੀ ਰਹਿ ਗਈ, ਸਹੀ ਗੱਲ ਆ।
ਕੁੜੀਓ ਤੁਸੀਂ ਚਾਹ ਪੀਣੀ ਆ?
ਉਹ ਵੀ ਖੁਸ਼ ਹੁੰਦਾ।
ਪੀਣੀ ਚਾਹ?
ਚਲੋ ਜੀ ਫਿਰ ਠੀਕ ਆ, ਹੁਣ ਅਗਲੇ ਵਲੌਗ 'ਚ ਮਿਲਦੇ ਆ। ਛਕ ਲਈਏ ਜੀ ਫਟਾਫਟ, ਤੁਸੀਂ ਵੀ ਆਜੋ, ਤੁਸੀਂ ਵੀ ਛਕ ਲਓ ਫਿਰ। ਬਾਏ ਬਾਏ ਜੀ।
ਹਾਂਜੀ ਹਾਂ।